ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਲਓ ਜੀ, ਅੱਜ ਬਣਾਈ ਹੈ ਜੀ ਆਪਾਂ ਨੇ ਆਲੂ ਗੋਭੀ ਦੀ ਸਬਜ਼ੀ। ਤੁਸੀਂ ਕਲਰ ਚੈੱਕ ਕਰੋ, ਸਬਜ਼ੀ ਆ ਜਿਹੜੀ ਬਹੁਤ ਵਧੀਆ ਬਣ ਕੇ ਤਿਆਰ ਹੋਈ ਆ। ਸੋ ਜਿਹੜਾ ਜਿਹੜਾ ਮੈਂ ਸਮਾਨ ਲਿਆ, ਜਿਹੜੇ ਜਿਹੜੇ ਤਰੀਕੇ ਨਾਲ ਮੈਂ ਸਬਜ਼ੀ ਬਣਾਈ ਆ, ਤੁਹਾਨੂੰ ਅੱਗੇ ਵੀਡੀਓ 'ਚ ਦੱਸਦੇ ਆ। ਤੇ ਜੇ ਤੁਸੀਂ ਰੈਸਪੀ ਸਿੱਖਣੀ ਆ ਜੀ, ਵੀਡੀਓ ਨਾਲ ਬਣੇ ਰਹੋ। ਅੱਜ ਆਪਾਂ ਤੁਹਾਨੂੰ ਬਣਾ ਕੇ ਦਿਖਾਵਾਂਗੇ ਦੇਸੀ ਸਟਾਈਲ ਆਲੂ ਗੋਭੀ ਦੀ ਸਬਜ਼ੀ। ਸੋ ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਉਹ ਸਾਡੀ ਕੁਕਿੰਗ ਵੀਡੀਓ ਦੇਖਣ ਲਈ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਦਿਓ ਜੀ। ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ ਜੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰ ਦਿਓ। ਤੇ ਅੱਜ ਫਿਰ ਰੈਸਪੀ ਕਰਦੇ ਹਾਂ ਸਟਾਰਟ, ਤੁਹਾਨੂੰ ਬਣਾ ਕੇ ਦਿਖਾਉਂਦੇ ਆ ਆਲੂ ਗੋਭੀ ਦੀ ਸਬਜ਼ੀ। ਤੇ ਲਓ ਜੀ, ਆਲੂ ਗੋਭੀ ਬਣਾਉਣ ਦੇ ਲਈ ਸਭ ਤੋਂ ਪਹਿਲਾਂ ਚਾਹੀਦੀ ਆਪਾਂ ਨੂੰ ਗੋਭੀ ਤੇ ਆਲੂ। ਚਾਰ ਆਪਾਂ ਨੇ ਆਲੂ ਲੈ ਲਏ ਆ ਜੀ, 1 ਕਿਲੋ ਆਪਣੇ ਕੋਲ ਗੋਭੀ ਹੈ, ਥੋੜਾ ਜਿਹਾ ਅਦਰਕ ਹੈ, ਦੋ ਟਮਾਟਰ ਹੈ ਜੀ, ਲਸਣ ਹੋ ਗਿਆ ਤੇ ਦੋ ਪਿਆਜ਼ ਹੋ ਗਏ, ਥੋੜ੍ਹੀਆਂ ਜਿਹੀਆਂ ਹਰੀਆਂ ਮਿਰਚਾਂ। ਤੇ ਹੁਣ ਸਭ ਤੋਂ ਪਹਿਲਾਂ ਕਰਦੇ ਆਪਾਂ ਇਹਨਾਂ ਦੀ ਕਟਿੰਗ। ਤੇ ਲਓ ਜੀ, ਗੋਭੀ ਦੀ ਕਟਿੰਗ ਆਪਾਂ ਨੇ ਕਰ ਲਈ ਹੈ ਜੀ। ਇਸ ਤਰੀਕੇ ਦੀ ਇਹ ਕੱਟ ਲੈਣੀ ਆ। ਮੰਨ ਲਓ ਜ਼ਿਆਦਾ ਮੋਟੀ ਵੀ ਨਹੀਂ ਹੋਣੀ ਚਾਹੀਦੀ ਤੇ ਜ਼ਿਆਦਾ ਬਰੀਕ ਵੀ ਨਹੀਂ ਹੋਣੀ ਚਾਹੀਦੀ। ਜ਼ਿਆਦਾ ਮੋਟੀ ਕੱਟੋਗੇ ਤਾਂ ਇਹ ਮਤਲਬ ਗਲਦੀ ਨਹੀਂ ਹੈਗੀ, ਜ਼ਿਆਦਾ ਬਰੀਕ ਕੱਟੋਗੇ ਫਿਰ ਘੁਲ ਜੂਗੀ। ਸੋ ਅੱਜ ਥੋੜ੍ਹੀ ਜਿਹੀ ਗਲੇ 'ਚ ਵੀ ਪ੍ਰੋਬਲਮ ਹੈ, ਸਹੀ ਢੰਗ ਨਾਲ ਬੋਲ ਨਹੀਂ ਹੋ ਰਿਹਾ। ਤੇ ਲਓ ਜੀ, ਹੁਣ ਕੱਟਦੇ ਹਾਂ ਆਲੂ। ਤੇ ਲਓ ਜੀ, ਆਲੂਆਂ ਨੂੰ ਸਭ ਤੋਂ ਪਹਿਲਾਂ ਆਪਾਂ ਛਿੱਲ ਲੂੰਗੇ, ਯਾਨੀ ਪਿੱਲਰ ਕਰ ਲੂੰਗੇ। ਤੇ ਆਲੂਆਂ ਨੂੰ ਛਿੱਲ ਕੇ ਰੱਖ ਲਾਂਗੇ ਪਾਣੀ ਦੇ ਵਿੱਚ, ਤਾਂ ਜੋ ਆਲੂ ਆ ਜਿਹੜੇ ਕਾਲੇ ਨਾ ਹੋ ਜਾਣ। ਤੇ ਲਓ ਜੀ, ਆਲੂਆਂ ਦੀ ਕਟਿੰਗ ਵੀ ਕਰ ਲਾਂਗੇ ਆਪਾਂ। ਆਲੂ ਕੱਟਣੇ ਆਪਾਂ ਨੇ ਇਸ ਤਰੀਕੇ ਦੇ, ਜ਼ਿਆਦਾ ਮੋਟੇ ਵੀ ਨਹੀਂ, ਜ਼ਿਆਦਾ ਬਰੀਕ ਵੀ ਨਹੀਂ। ਠੀਕ ਹੈ ਜੀ, ਇਸ ਤਰੀਕੇ ਦੇ ਆਲੂ ਆ ਜਿਹੜੇ ਆਪਾਂ ਨੇ ਇਹ ਕੱਟ ਲੈਣੇ। ਤੇ ਲਓ ਜੀ, ਇੱਧਰ ਕਰ ਲਿਆ ਆਪਾਂ ਨੇ ਥੋੜਾ ਜਿਹਾ ਗਰਮ ਪਾਣੀ ਤੇ ਇਹਦੇ ਵਿੱਚ ਪਾਵਾਂਗੇ ਥੋੜਾ ਜਿਹਾ ਨਮਕ। ਤੇ ਨਮਕ ਪਾਉਣ ਤੋਂ ਬਾਅਦ ਆਪਾਂ ਨੇ ਇਹਨੂੰ ਘੋਲ ਲੈਣਾ ਹੈ ਤੇ ਘੋਲ ਕੇ ਪਾ ਦਾਂਗੇ ਆਪਾਂ ਇਹਨੂੰ ਗੋਭੀ ਦੇ ਵਿੱਚ। ਠੀਕ ਹੈ ਜੀ, ਗਰਮ ਪਾਣੀ ਤਾਂ ਪਾਉਣਾ ਆਪਾਂ ਨੇ ਕਿਉਂਕਿ ਅੱਜ ਕੱਲ੍ਹ ਜਿਹੜੀ ਗੋਭੀ ਆ ਥੋੜੀ ਜੀ, ਯਾਨੀ ਇਹ ਦਿਨਾਂ ਦੇ ਵਿੱਚ ਰੇਹ ਸਪਰੇਅ ਵਾਲੀ ਗੋਭੀ ਹੁੰਦੀ ਆ, ਇਸ ਕਰਕੇ ਇਹਨੂੰ ਵਿੱਚ ਚੰਗੀ ਤਰ੍ਹਾਂ ਡੋਬ ਦੂੰਗੇ ਗਰਮ ਪਾਣੀ ਦੇ, ਤਾਂ ਜੋ ਜੇ ਮਾੜਾ ਮੋਟਾ ਕੋਈ ਇਹਦੇ ਵਿੱਚ ਵਾਇਰਸ ਹੋਇਆ ਤਾਂ ਉਹ ਗਰਮ ਪਾਣੀ 'ਚ ਨਿਕਲ ਜੂਗਾ, ਨਾਲੇ ਨਮਕ ਨਾਲ। ਠੀਕ ਹੈ ਜੀ, ਇਹ ਆਪਾਂ ਨੇ ਜ਼ਰੂਰ ਪਾਉਣਾ ਇਹਦੇ ਵਿੱਚ ਗਰਮ ਪਾਣੀ। ਤੇ ਇਹਨੂੰ ਰੱਖ ਦਿੰਦੇ ਆ। ਹੁਣ ਕੱਟਦੇ ਆਪਾਂ ਪਿਆਜ਼। ਤੇ ਲਓ ਜੀ, ਹੁਣ ਕੱਟਦੇ ਆ ਪਿਆਜ਼ ਆਪਾਂ। ਪਿਆਜ਼ ਦੀ ਜਿਹੜੀ ਆਹ ਚੀਜ਼ ਹੁੰਦੀ ਆ ਕੱਢ ਦਿਆ ਕਰੋ। ਠੀਕ ਹੈ ਜੀ, ਹੁਣ ਆਪਾਂ ਬਰੀਕ ਬਰੀਕ ਪਿਆਜ਼ ਆ ਜਿਹੜੇ ਉਹ ਕੱਟ ਦੂੰਗੇ।
ਤੇ ਲਓ ਜੀ, ਪਿਆਜ਼ ਆਪਣੇ ਕੱਟੇ ਗਏ। ਤੇ ਲਓ ਜੀ, ਹੁਣ ਕੱਟਦੇ ਹਾਂ ਆਪਾਂ ਟਮਾਟਰ। ਠੀਕ ਹੈ ਜੀ, ਟਮਾਟਰ ਵੀ ਕੱਟ ਲਵਾਂਗੇ ਬਰੀਕ ਬਰੀਕ। ਤੇ ਆਹ ਚੀਜ਼ ਆਪਾਂ ਨੇ ਕੱਢ ਦੇਣੀ ਆ ਵਿੱਚੋਂ। ਟਮਾਟਰ ਤੁਸੀਂ ਮਿਕਸੀ ਕਰਕੇ ਵੀ ਪਾ ਸਕਦੇ ਹੋ, ਪਰ ਗੋਭੀ ਦੇ ਵਿੱਚ ਟਮਾਟਰ ਜਿਹੜੇ ਕੱਟ ਕੇ ਪਾਉਂਦੇ ਆ ਉਹ ਵਧੀਆ ਲੱਗਦੇ ਆ। ਇਸ ਤਰੀਕੇ ਦੇ ਟਮਾਟਰ ਜਿਹੜੇ ਆਪਾਂ ਨੇ ਇਹ ਕੱਟਣੇ ਆ। ਤੇ ਲਓ ਜੀ, ਟਮਾਟਰ ਵੀ ਕੱਟੇ ਗਏ। ਤੇ ਲਓ ਜੀ, ਮਿਕਸੀ ਦੇ ਜੱਗ ਦੇ ਵਿੱਚ ਆਪਾਂ ਥੋੜਾ ਜਿਹਾ ਅਦਰਕ ਜਿਹੜਾ ਉਹ ਕੱਟ ਲੂੰਗੇ, ਯਾਨੀ ਬਰੀਕ ਬਰੀਕ। ਤੇ ਲਓ ਜੀ, ਮਿਕਸੀ ਦੇ ਜੱਗ ਵਿੱਚ ਆਪਾਂ ਨੇ ਥੋੜਾ ਜਿਹਾ ਅਦਰਕ ਕੱਟ ਲਿਆ, ਥੋੜਾ ਜਿਹਾ ਲਸਣ ਪਾ ਲੂੰਗੇ ਤੇ ਨਾਲੇ ਪਾ ਲੂੰਗੇ ਥੋੜੀਆਂ ਹਰੀਆਂ ਮਿਰਚਾਂ। ਤੇ ਇਹਦਾ ਕਰ ਲੂੰਗੇ ਆਪਾਂ ਇੱਕ ਪੇਸਟ ਤਿਆਰ। ਤੇ ਲਓ ਜੀ, ਪੇਸਟ ਬਣ ਕੇ ਹੋ ਗਿਆ ਰੈਡੀ। ਇਸ ਤਰੀਕੇ ਦਾ ਆਪਾਂ ਨੇ ਇਹ ਮੋਟਾ ਮੋਟਾ ਜਿਹਾ ਜਿਹੜਾ ਪੀਸ ਲੈਣਾ, ਜ਼ਿਆਦਾ ਫਾਈਨ ਪੇਸਟ ਨਹੀਂ ਬਣਾਉਣਾ ਹੈਗਾ। ਤੇ ਲਓ ਜੀ, ਗੋਭੀ ਨੂੰ ਕੱਢ ਲਾਂਗੇ ਹੁਣ ਆਪਾਂ ਜਾਲੀਦਾਰ ਬਰਤਨ 'ਚ। ਤਕਰੀਬਨ 10 ਤੋਂ 15 ਮਿੰਟ ਰੱਖਣੀ ਆਪਾਂ ਨੇ ਇਹ ਗਰਮ ਪਾਣੀ 'ਚ। ਉਸ ਤੋਂ ਬਾਅਦ ਇਦਾਂ ਦੇ ਆਪਾਂ ਨੇ ਇਹ ਜਾਲੀਦਾਰ ਬਰਤਨ 'ਚ ਰੱਖ ਦੇਣੀ ਆ। ਤੇ ਲਓ ਜੀ, ਇੱਥੇ ਲਾਵਾਂਗੇ ਹੁਣ ਆਪਾਂ ਇੱਕ ਕੜਾਹੀ। ਕੜਾਹੀ ਦੇ ਵਿੱਚ ਪਾਵਾਂਗੇ ਸਰੋਂ ਦਾ ਤੇਲ ਤੇ ਤੇਲ ਨੂੰ ਕਰਾਂਗੇ ਜੀ ਚੰਗੀ ਤਰ੍ਹਾਂ ਗਰਮ। ਤੇ ਜਦੋਂ ਤੇਲ ਚੰਗੀ ਤਰ੍ਹਾਂ ਗਰਮ ਹੋ ਗਿਆ, ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਥੋੜਾ ਜਿਹਾ ਸਾਬਤ ਧਨੀਆ। ਠੀਕ ਹੈ ਜੀ, ਥੋੜਾ ਜਿਹਾ ਜੀਰਾ ਪਾਉਂਗੇ। ਤੇ ਉਸ ਤੋਂ ਬਾਅਦ ਇਹਦੇ ਵਿੱਚ ਐਡ ਕਰਾਂਗੇ ਆਪਾਂ ਪਿਆਜ਼ ਜਿਹੜੇ ਆਪਾਂ ਨੇ ਬਰੀਕ ਕੱਟ ਕੇ ਰੱਖੇ ਤੇ। ਠੀਕ ਹੈ ਜੀ, ਤੇ ਜਦੋਂ ਹਲਕਾ ਜਿਹਾ ਧਨੀਆ ਤੇ ਜੀਰਾ ਭੁੰਨਿਆ ਗਿਆ ਨਾ, ਫਿਰ ਆਪਾਂ ਨੇ ਇਹਦੇ ਵਿੱਚ ਪਿਆਜ਼ ਐਡ ਕਰ ਦੇਣੇ ਆ। ਤੇ ਲਓ ਜੀ, ਪਿਆਜ਼ਾਂ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ। ਤੇ ਲਓ ਜੀ, ਪਿਆਜ਼ ਆ ਜਿਹੜੇ ਆਪਣੇ ਹਲਕੇ ਜਿਹੇ ਭੁੰਨੇ ਗਏ ਆ ਜੀ। ਇਸ ਟਾਈਮ ਤੇ ਜਦੋਂ ਆਪਣੇ ਪਿਆਜ਼ਾਂ ਦਾ ਕਲਰ ਚੇਂਜ ਹੋ ਜਾਵੇ ਨਾ, ਫਿਰ ਆਪਾਂ ਇਹਦੇ ਵਿੱਚ ਐਡ ਕਰ ਦੋਗੇ ਹਰੀ ਮਿਰਚ, ਅਦਰਕ ਲਸਣ ਦੀ ਜਿਹੜੀ ਆਪਾਂ ਨੇ ਪੇਸਟ ਬਣਾਈ ਸੀ, ਤਾਂ ਜੋ ਇਹ ਵੀ ਥੋੜੀ ਜਿਹੀ ਭੁੰਨ ਹੋ ਜਾਵੇ। ਤੇ ਇਹਨੂੰ ਐਡ ਕਰਨ ਤੋਂ ਬਾਅਦ 2 ਤੋਂ 3 ਮਿੰਟ ਆਪਾਂ ਇਹਨੂੰ ਹੋਰ ਭੁੰਨਾਂਗੇ। ਤੇ ਲਓ ਜੀ, ਮਸਾਲਾ ਆਪਣਾ ਭੁੰਨ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਇੱਕ ਛੋਟਾ ਚਮਚ ਦੇਗੀ ਮਿਰਚ ਦਾ, ਅੱਧਾ ਛੋਟਾ ਚਮਚ ਪਾਵਾਂਗੇ ਆਪਾਂ ਟਰਮਰਿਕ ਪਾਊਡਰ ਯਾਨੀ ਹਲਦੀ। ਤੇ ਇਹਨੂੰ ਵੀ ਭੁੰਨਾਂਗੇ ਆਪਾਂ ਹਲਕਾ ਜਿਹਾ ਅੱਧਾ ਕੁ ਮਿੰਟ। ਤੇ ਲਓ ਜੀ, ਜਦੋਂ ਹਲਕੀ ਜਿਹੀ ਦੇਗੀ ਮਿਰਚ ਤੇ ਹਲਦੀ ਭੁੰਨੀ ਗਈ, ਠੀਕ ਹੈ ਜੀ, ਆਹ ਮਸਾਲਾ ਦੇਖੋ ਤੁਸੀਂ, ਪੂਰਾ ਐਨ ਦੇਸੀ ਸਟਾਈਲ ਹੈ ਇਹ। ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰ ਦਾਂਗੇ 2 ਟਮਾਟਰ ਬਰੀਕ ਕੱਟੇ ਹੋਏ। ਤੇ ਨਾਲੇ ਆਪਾਂ ਇਹਦੇ ਵਿੱਚ ਐਡ ਕਰ ਦੂੰਗੇ ਨਮਕ, ਤਾਂ ਜੋ ਟਮਾਟਰ ਜਿਹੜੇ ਗਲ ਜਵੇ। ਠੀਕ ਹੈ ਜੀ, ਨਮਕ ਤੁਸੀਂ ਟੇਸਟ ਅਕੋਰਡਿੰਗ ਪਾ ਲਿਓ, ਜਿੰਨਾ ਕੁ ਤੁਸੀਂ ਨਮਕ ਖਾਂਦੇ ਹੋ ਉਨਾ ਕੁ ਤੁਸੀਂ ਇਹਦੇ ਵਿੱਚ ਪਾ ਲੈਣਾ। ਤੇ ਲਓ ਜੀ, ਥੋੜਾ ਜਿਹਾ ਆਪਾਂ ਇਹਦੇ ਵਿੱਚ ਪਾਣੀ ਐਡ ਕਰ ਦੂੰਗੇ।
ਤਾਂ ਜੋ ਮਸਾਲਾ ਹੈ ਜਿਹੜਾ ਥੱਲੇ ਕੜਾਹੀ ਨਾਲ ਨਾ ਚਿਪਕੇ, ਤਾਂ ਜੋ ਟਮਾਟਰ ਆ ਜਿਹੜੇ ਉਹ ਚੰਗੀ ਤਰ੍ਹਾਂ ਗਲ ਜੂਗੇ। ਠੀਕ ਹੈ ਜੀ, ਜ਼ਿਆਦਾ ਪਾਣੀ ਨਹੀਂ ਪਾਉਣਾ, ਪਾਣੀ ਘੱਟੇ ਰੱਖਣਾ ਹੈ। ਤੇ ਇਸ ਟਾਈਮ ਤੇ ਸੇਕ ਆ ਜਿਹੜਾ ਆਪਾਂ ਮੀਡੀਅਮ ਕਰ ਲੂੰਗੇ। ਤੇ ਹੁਣ ਇਹਨੂੰ ਚੰਗੀ ਤਰ੍ਹਾਂ ਭੁੰਨੂਗੇ ਆਪਾਂ 4 ਤੋਂ 5 ਮਿੰਟ। ਤੇ ਲਓ ਜੀ, ਮਸਾਲਾ ਭੁੰਨਦੇ ਨੂੰ 4 ਤੋਂ 5 ਮਿੰਟ ਹੋ ਗਏ ਆ ਜੀ। ਆਹ ਦੇਖੋ, ਐਨ ਪੂਰਾ ਦਾਣੇਦਾਰ ਜਿਹੜਾ ਮਸਾਲਾ ਉਹ ਬਣ ਕੇ ਰੈਡੀ ਆ। ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰੂੰਗੇ ਆਲੂ। ਤੇ ਲਓ ਜੀ, ਆਲੂ ਐਡ ਕਰ ਦਿੰਦੇ ਆ, ਕਿਉਂਕਿ ਆਲੂਆਂ ਨੂੰ ਪੱਕਣ ਨੂੰ ਥੋੜ੍ਹਾ ਜਿਹਾ ਟਾਈਮ ਲੱਗਦਾ ਏ। ਪਹਿਲਾਂ ਆਪਾਂ ਮਸਾਲੇ ਦੇ ਵਿੱਚ ਜਿਹੜੇ ਉਹ ਆਲੂ ਪਕਾਵਾਂਗੇ 5 ਤੋਂ 6 ਮਿੰਟ। ਜਦੋਂ ਆਲੂ ਅੱਧੇ ਕੁ ਪੱਕ ਗਏ, ਫਿਰ ਆਪਾਂ ਇਹਦੇ ਵਿੱਚ ਐਡ ਕਰੂੰਗੇ ਗੋਭੀ। ਤੇ ਲਓ ਜੀ, ਹੁਣ ਪਹਿਲਾਂ ਆਪਾਂ ਆਲੂ ਪਕਾ ਲੈਂਦੇ ਹਾਂ। ਥੋੜ੍ਹਾ ਜਿਹਾ ਪਾ ਦਿੰਦੇ ਹਾਂ ਇਹਦੇ ਵਿੱਚ ਪਾਣੀ ਹਲਕਾ ਜਿਹਾ, ਜ਼ਿਆਦਾ ਵੀ ਨਹੀਂ ਪਾਉਣਾ ਹੈਗਾ, ਫਿਰ ਤਰੀ ਵਾਲੀ ਗੋਭੀ ਬਣ ਜੂਗੀ। ਚੰਗੀ ਤਰ੍ਹਾਂ ਇਹ ਮਸਾਲੇ ਦੇ ਵਿੱਚ ਪੂਰੇ ਸੇਕ ਪਰ ਪਕਾ ਲੂੰਗੇ ਤੇ ਵਿੱਚ ਵਿੱਚ ਮੈਂ ਇਹਨੂੰ ਆਪਾਂ ਹਿਲਾਈ ਜਾਊਂਗੇ। ਤੇ ਲਓ ਜੀ, ਹੁਣ ਕਰਦੇ ਆਪਾਂ ਆਲੂਆਂ ਨੂੰ ਚੈੱਕ। ਆਹ ਦੇਖੋ ਜੀ, ਮਸਾਲਾ ਦੇਖੋ ਤੁਸੀਂ ਸਬਜ਼ੀ ਦਾ ਕਿੰਨਾ ਵਧੀਆ ਹੋ ਗਿਆ। ਇੱਕ ਆਲੂ ਚੈੱਕ ਕਰਦੇ ਆਪਾਂ, ਇਹ ਹਲਕੇ ਹਲਕੇ ਪੱਕ ਗਏ ਆ ਜੀ। ਆਹ ਦੇਖੋ, ਠੀਕ ਹੈ ਜੀ। ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰ ਦੂੰਗੇ ਗੋਭੀ, ਜਿਹੜੀ ਆਪਾਂ ਨੇ ਕੱਟ ਕੇ ਰੱਖੀ ਤੀ। ਤੇ ਲਓ ਜੀ, ਇਹਨੂੰ ਕਰ ਦਿੰਦੇ ਆ ਮਿਕਸ ਚੰਗੀ ਤਰ੍ਹਾਂ ਮਸਾਲੇ ਦੇ ਨਾਲ। ਤੇ ਲਓ ਜੀ, ਗੋਭੀ ਆਪਾਂ ਨੇ ਮਸਾਲੇ ਦੇ ਵਿੱਚ ਮਿਕਸ ਕਰਤੀ ਹੈ ਜੀ। ਤੇ ਹੁਣ ਆਪਾਂ ਇਹਨੂੰ ਢੱਕ ਦਿੰਦੇ ਆ। ਸੇਕ ਕਰਤਾ ਆਪਾਂ ਨੇ ਬਿਲਕੁਲ ਡਾਊਨ, ਬਿਲਕੁਲ ਘੱਟ ਸੇਕ ਕਰ ਦੇਣਾ ਹੈ। ਤੇ ਹੁਣ ਆਪਾਂ ਨੇ ਇਹਨੂੰ 2-2 4-4 ਮਿੰਟ ਬਾਅਦ ਹਿਲਾਉਣਾ ਹੈ ਤੇ ਸੇਕ ਕਰ ਦੇਣਾ ਬਿਲਕੁਲ ਘੱਟ, ਤੇ ਐਨੇ ਆ ਜਿਹੜੀ ਭਾਫ ਦੇ ਵਿੱਚ ਇਹ ਪੱਕ ਜਾਣਾ ਹੈ। ਤੇ ਹੁਣ ਲਓ ਜੀ, ਇਹਨੂੰ ਪਕਾ ਲੈਂਦੇ ਆ ਤੇ ਮਿਲਦੇ ਆ ਉਸ ਤੋਂ ਬਾਅਦ। ਤੇ ਲਓ ਜੀ, ਗੋਭੀ ਪੱਕਦੀ ਨੂੰ 10 ਤੋਂ 12 ਮਿੰਟ ਹੋ ਗਏ ਆ ਜੀ। ਆਲੂ ਆ ਜਿਹੜੇ ਆਪਣੇ ਬਿਲਕੁਲ ਗਲ ਚੁੱਕੇ ਆ ਤੇ ਗੋਭੀ 'ਚ ਥੋੜ੍ਹੀ ਜਿਹੀ ਕਸਰ ਹੈ ਹਲੇ, ਠੀਕ ਹੈ ਜੀ। ਤੇ ਥੋੜ੍ਹਾ ਜਿਹਾ ਆਪਾਂ ਇਹਨੂੰ ਹੋਰ ਪਕਾਉਂਗੇ। ਤੇ ਹੁਣ ਆਪਾਂ ਇਹਦੇ ਵਿੱਚ ਇੱਕ ਚਮਚ ਐਡ ਕਰਦੇ ਹਾਂ ਧਨੀਏ ਪਾਊਡਰ ਦਾ, ਜ਼ਿਆਦਾ ਮਸਾਲੇ ਨਹੀਂ ਪਾਉਣੇ ਹੈਗੇ ਇਹਦੇ ਵਿੱਚ। ਥੋੜ੍ਹੀ ਜਿਹੀ ਆਪਾਂ ਐਡ ਕਰੂੰਗੇ ਕਸਤੂਰੀ ਮੇਥੀ। ਤੇ ਲਓ ਜੀ, ਇਹਨੂੰ ਕਰ ਦਿੰਦੇ ਹਾਂ ਮਿਕਸ। ਤੇ ਗੋਭੀ ਦਾ ਕਲਰ ਚੈੱਕ ਕਰੋ ਤੁਸੀਂ, ਇਸ ਤਰੀਕੇ ਨਾਲ ਗੋਭੀ ਬਣਾ ਕੇ ਖਾਓਗੇ, ਉਂਗਲੀਆਂ ਚੱਟਦੇ ਰਹਿ ਜਾਓਗੇ। ਤੇ ਲਓ ਜੀ, ਗੋਭੀ 'ਚ ਥੋੜ੍ਹੀ ਜਿਹੀ ਕਸਰ ਹੈ ਤੇ ਆਪਾਂ 5-4 ਮਿੰਟ ਆ ਜਿਹੜਾ ਇਹਨੂੰ ਹੋਰ ਪਕਾ ਲੂੰਗੇ। ਤੇ ਹੁਣ ਆਪਾਂ ਇਹਨੂੰ ਢੱਕ ਦਿੰਦੇ ਆ ਜੀ, ਤੇ ਵਿੱਚ ਵਿੱਚ ਨੂੰ ਇੱਕ ਅੱਧੀ ਵਾਰ ਇਹਨੂੰ ਹਿਲਾ ਦੂੰਗੇ। ਤੇ ਲਓ ਜੀ, ਸਬਜ਼ੀ ਬਣ ਕੇ ਹੋ ਗਈ ਰੈਡੀ। ਸਬਜ਼ੀ ਦਾ ਕਲਰ ਚੈੱਕ ਕਰੋ ਤੁਸੀਂ। ਮੈਂ ਕਹਿੰਦਾ ਇਸ ਤਰੀਕੇ ਨਾਲ ਸਬਜ਼ੀ ਬਣਾਉਂਗੇ, ਖਾਓਗੇ, ਉਂਗਲੀਆਂ ਚੱਟਦੇ ਰਹਿ ਜਾਓਗੇ। ਤੇ ਲਓ ਜੀ, ਹੁਣ ਪਾਉਂਦੇ ਇਹਦੇ ਵਿੱਚ ਬਰੀਕ ਕੱਟਿਆ ਹੋਇਆ ਆਪਾਂ ਹਰਾ ਧਨੀਆ, ਠੀਕ ਹੈ ਜੀ। ਆਹ ਲਓ ਜੀ, ਹਰਾ ਧਨੀਆ ਪੈ ਗਿਆ ਜੀ।
ਤੇ ਗੈਸ ਕਰਦੇ ਹਾਂ ਬੰਦ। ਤੇ ਵੀਡੀਓ ਵਧੀਆ ਲੱਗੀ, ਇੱਕ ਪਿਆਰਾ ਜਿਹਾ ਲਾਈਕ ਤੇ ਕਮੈਂਟ ਜ਼ਰੂਰ ਕਰ ਦਿਓ। ਤੇ ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਉਹ ਸਾਡੀ ਕੁਕਿੰਗ ਵੀਡੀਓ ਦੇਖਣ ਲਈ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ। ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ ਜੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਤੇ ਮਿਲਦੇ ਆ ਹੁਣ ਇੱਕ ਨਵੀਂ ਰੈਸਪੀ ਨਾਲ ਨਵੀਂ ਵੀਡੀਓ 'ਚ। ਜਦ ਤੱਕ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।